ਲੋਕਾਂ ਥੱਲੇ ਕਮੈਂਟ ਆ ਰਹੇ ਸੀਗੇ ਕਿ ਨਗਰ ਕੌਂਸਲ ਜਿੰਨੇ MC ਸਾਹਿਬਾਨ ਆ, ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਉਹਨਾਂ ਮੂਹਰੇ ਬੇਬਸ ਜਿਹੇ ਨਜ਼ਰ ਆਏ। ਤੁਸੀਂ ਤਾਂ ਹੁਣ ਵੀ ਸਰਕਾਰ 'ਚੋਂ ਫਿਰ ਵੀ ਹਦਾਇਤਾਂ ਹੀ ਜਾਂ ਬੇਨਤੀ ਜਿਹੀ ਲੱਗੀ ਆ।
ਕੋਈ ਦੇਖੋ ਦੇਖੋ, ਨਹੀਂ ਨਹੀਂ, ਕੋਈ ਅਸੀਂ ਨਗਰ ਕੌਂਸਲ ਦੇ ਮੁਲਾਜ਼ਮ ਅੱਗੇ ਬੇਬਸ ਨਹੀਂ।
2 ਸਾਲ ਹੋ ਗਏ ਸਰਕਾਰ ਨੂੰ।
ਔਰ ਤੁਹਾਨੂੰ ਇੱਕ ਗੱਲ ਦੱਸ ਦਈਏ, ਜਿੱਦਾਂ ਇੱਕ ਕਾਂ ਟੰਗੀ ਦਾ ਨਾ, ਜੇ ਕੋਈ ਨਾ ਪੁੱਛੋ ਕਾਂ ਟੰਗਦੇ ਆ ਕਿ ਐਡੀ ਕੋਈ ਬੇਬਸ ਵਾਲੀ ਗੱਲ ਨਹੀਂ। ਚਲੋ ਇੱਥੇ ਸਾਰਾ ਅਸੀਂ ਭਾਈਚਾਰੇ ਤਰੀਕੇ ਦੇ ਨਾਲ ਸਾਰਿਆਂ ਨਾਲ ਰਹੀਦਾ, ਜੁਆਇੰਟਲੀ ਫਰੈਂਡਲੀ, ਲੇਕਿਨ ਜੇ ਕੋਈ ਕੰਮ ਨਾ ਕਰੂਗਾ, ਤੁਸੀਂ ਅੱਜ ਦੇਖ ਲਿਆ, ਜੇ ਅਸੀਂ ਬੇਬਸ ਹੁੰਦੇ ਤਾਂ ਹਾਊਸ ਦੇ ਵਿੱਚ ਨਾ ਕਹਿੰਦੇ ਵੀ ਤੁਹਾਡੇ ਖਿਲਾਫ ਲਿਖਣਾ ਹੈ।
ਵੀ ਨਗਰ ਕੌਂਸਲ ਦੀਆਂ ਨਜਾਇਜ਼ ਕਬਜ਼ੇ ਕੀਤੇ ਆ ਜਿਹੜੀਆਂ ਪ੍ਰਾਪਰਟੀਆਂ ਆ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਸਾਡੇ ਮਾਣਯੋਗ ਬੀਬੀ ਸੀਸ ਕੌਰ ਬੀਕਾ ਨੇ ਇਹ ਮੁੱਦਾ ਚੁੱਕਿਆ ਸੀ ਕਿ ਪਿਛਲੇ ਸਮੇਂ ਦੌਰਾਨ ਸਾਡੇ ਇੱਕ ਕੌਂਸਲਰ ਵੱਲੋਂ ਇੱਕ ਜਗ੍ਹਾ 'ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ ਅਤੇ ਉਹਦੇ ਵਿਰੁੱਧ ਕੀ ਕਾਰਵਾਈ ਕੀਤੀ ਗਈ ਆ। ਉਹਦੇ ਲਈ ਅਫਸਰਾਂ ਨੂੰ
ਕੀ ਨਾਂ ਕੀ ਹੈ ਜੀ ਉਹਨਾਂ ਦਾ? ਨਾਂ ਕੀ ਆ?
ਬਲਵਿੰਦਰ ਕੁਮਾਰ ਜੀ ਭੂਮਲਾ,
ਉਹਨਾਂ ਨੇ ਕਿਹੜੀ ਚੀਜ਼ ਰੋਕੀ ਆ?
ਉਹ ਕੋਈ ਨਗਰ ਕੌਂਸਲ ਦੀ ਜਿਹੜੀ ਜਗ੍ਹਾ ਆ ਉਹ ਦੌਲਤ ਰਾਮ ਨੂੰ ਜਿਹੜੀ ਆ ਉਹ ਦਿੱਤੀ ਗਈ ਸੀਗੀ ਅਤੇ ਲੇਕਿਨ ਉੱਥੇ ਭੂਮਲਾ ਨਾਂ ਦੀ ਡੈਰੀ ਚੱਲ ਰਹੀ ਆ, ਜਿਹਦਾ ਮੁੱਦਾ ਅਸੀਂ ਪਿਛਲੀ ਲਗਭਗ 5 ਮਹੀਨੇ 6 ਮਹੀਨੇ ਪਹਿਲਾਂ ਚੱਕਿਆ ਸੀਗਾ।
ਹੋ ਜਾਂਦੀਆਂ, ਜਦੋਂ ਵਾਇਰਲ ਹੋ ਜਾਂਦੀਆਂ ਫਿਰ ਪਬਲਿਕ ਸਾਨੂੰ ਕਹਿੰਦੀ ਹੈ ਕਿ ਯਾਰ ਹੁੰਦਾ ਤਾਂ ਕੁਝ ਵੀ ਨਹੀਂ, ਗੇੜਾ ਮਾਰ ਜਾਂਦੇ ਆ, 2 ਮਿੰਟ ਬਾਅਦ ਫਿਰ ਪਰਨਾਲਾ ਉੱਥੇ ਦਾ ਉੱਥੇ।
ਨਹੀਂ, ਦੇਖੋ, ਆਪਾਂ ਤਰਪਾਲਾਂ ਲਾਈਆਂ ਸੀ, ਉੱਪਰ ਨਹੀਂ ਲਾਈਆਂ ਸੀ।
ਨਹੀਂ, ਪਰ ਕਬਜ਼ਾ ਤੁਸੀਂ ਦੇਖੋ ਫਿਰ ਪਰਨਾਲਾ ਉੱਥੇ ਦਾ ਉੱਥੇ ਹੀ ਆ।
ਫਿਰ ਆਪਾਂ ਕਾਰਵਾਈ ਪਾਵਾਂਗੇ, ਸਮੇਂ ਸਮੇਂ ਨਾਲ ਕਾਰਵਾਈ ਪੈਂਦੀ ਰਹਿੰਦੀ ਹੈ ਔਰ ਪਾਵਾਂਗੇ।
ਸਟ੍ਰਿਕਟ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ ਜੀ?
ਸਟ੍ਰਿਕਟ ਐਕਸ਼ਨ ਲਈਦਾ, ਫਿਰ ਕਰ ਲੈਂਦੇ, ਫਿਰ ਸਮਾਨ ਕਰਾਂਗੇ।
ਸਟ੍ਰਿਕਟ ਫਿਰ ਢਿੱਲਾ ਪੈ ਜਾਂਦਾ ਨਾ ਜੀ।
It is a temporary.
Railway road ਦਾ ਮੁੱਦਾ ਇੱਕ ਰੇਲਵੇ ਰੋਡ ਹੋਇਆ, ਸਲੋ ਰੋਡ ਹੋਇਆ, ਜਿੱਥੋਂ ਹਰ ਦੁਨੀਆ ਲੰਘਦੀ, ਸਾਂਝੀਆਂ ਕੰਮਾਂ ਉਹਨਾਂ ਲਈ ਥੋੜ੍ਹਾ ਜਿਹਾ ਜੇ ਉਹ ਟੈਕਨੀਕਲ ਪੁਆਇੰਟ ਨਾ ਹੁੰਦਾ ਤਾਂ ਸ਼ਾਇਦ ਅੱਜ ਰੇਲਵੇ ਰੋਡ ਦਾ ਮੁੱਦਾ ਹੀ ਨਾ ਹੁੰਦਾ।
ਚਲੋ ਵੈਸੇ ਇੱਕ ਗੱਲ ਦੀ ਤਾਰੀਫ ਬਣਦੀ, ਤੁਹਾਡਾ ਤਜਰਬਾ ਬਹੁਤ ਹੈ, ਤੁਸੀਂ ਜਿਹੜੇ ਸਵਾਲ ਪੁੱਛਦੇ ਸੀ ਉਹਨਾਂ ਦਾ ਜਵਾਬ ਵੀ ਤੁਹਾਨੂੰ ਹੀ ਪਤਾ ਸੀਗਾ। ਜਿਵੇਂ ਤੁਸੀਂ ਸੀਵਰੇਜ ਬੋਰਡ ਦੇ ਜਿਹੜੇ ਮੈਡਮ ਸੀਗੇ ਉਹਨਾਂ ਨੂੰ ਸਮਝਾਇਆ ਕਿ ਇਹਦਾ ਜਵਾਬ ਆਹ ਬਣਨਾ, ਇਹਦਾ ਜਵਾਬ ਆਹ ਬਣਨਾ।
ਦੇਖੋ ਦੇਖੋ 20-22 ਸਾਲ ਹੋ ਗਏ, 25 ਸਾਲ ਹੀ ਹੋ ਚੱਲੇ ਇਸ ਨਗਰ ਕੌਂਸਲ ਨਾਲ ਰਿਲੇਟਡ, ਅਤੇ ਹੁਣ ਤੱਕ ਦਾ ਜਿੱਦਾਂ ਬੱਚਾ ਸ਼ੁਰੂ ਤੋਂ ਪੜ੍ਹ ਕੇ ਲਾਸਟ ਤੱਕ BA ਕਰ ਜਾਂਦਾ, ਉਹਨੂੰ ਸਾਰੇ ਪੁਆਇੰਟ ਪਤਾ ਹੁੰਦੇ।
ਤਜਰਬਾ ਚਲੋ ਮੈਟਰ ਕਰਦਾ।
ਹੁਣ ਤਾਂ ਅਸੀਂ ਇਹਨਾਂ ਦੀ ਕਮੇਟੀ ਦੀ ਤਾਂ PhD ਆ ਜੀ।
ਨਗਰ
ਜਿਹੜੀ ਅਫਸਰਾਂ ਦੀ ਹਾਜ਼ਰੀ ਯਕੀਨੀ ਬਣਾਈ ਜਾਊਗੀ, ਕਿਉਂਕਿ ਜਦੋਂ ਲੋਕ ਆਉਂਦੇ ਆ, ਜਿਹੜੇ ਅਫਸਰ ਸਾਹਿਬਾਨ ਆ ਜਾਂ ਮੁਲਾਜ਼ਮ ਆ, ਉਹ ਦਫ਼ਤਰਾਂ ਦੇ ਵਿੱਚ ਨਹੀਂ ਮਿਲਦੇ, ਅਤੇ ਉਹਦੇ ਲਈ ਕੀਤਾ ਕਿ ਪੂਰੇ 2 ਦਿਨ ਫਿਕਸ ਕੀਤੇ ਜਾਣ ਹਫ਼ਤੇ 'ਚ, ਜਿਹਦੇ ਵਿੱਚ ਸਾਰੇ ਅਫਸਰ ਸਾਹਿਬਾਨ ਨਗਰ ਕੌਂਸਲ 'ਚ ਹਾਜ਼ਰ ਹੋਣ। ਔਰ ਦੂਜੀ ਇੱਕ ਮੰਗ ਉੱਠੀ ਸੀ LED light ਦੀ ਰਿਪੇਅਰ ਦੀ, ਔਰ ਇੱਕ ਸਫਾਈ ਦੀ, ਔਰ ਇੱਕ ਚੇਤਰਾਮ ਰਤਨ ਜੀ ਦਾ ਜਿਹੜਾ ਸੀਵਰੇਜ ਦੀ ਸਫਾਈ ਦਾ ਮਸਲਾ ਹੈ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਚਰਚ ਕਲੋਨੀ ਦਾ ਸੀਵਰੇਜ ਬੰਦ ਆ, ਉਹਦੀ ਸਮੱਸਿਆ ਲਈ ਸੀਗਾ, ਉਹਦੇ ਲਈ।
ਐਚਓ ਸਾਹਿਬ, ਐਚਓ ਨੂੰ ਬੁਲਾਈ।
ਔਰ ਰੇਲਵੇ ਰੋਡ ਦੀ ਸੜਕ, ਕਲਾਮ ਰੋਡ ਦੀ ਸੜਕ, ਸਲੋ ਰੋਡ ਦੀ ਸੜਕ, ਹੀਰਾ ਜੱਟਾ ਮਹੱਲੇ ਦੀ ਸੜਕ, ਜਿਹਦੇ ਵਿੱਚ ਇਹ ਕੀਤਾ ਗਿਆ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਉਹਨਾਂ ਦੇ ਬਕਾਇਦਾ ਪ੍ਰੋਪਰ ਤਰੀਕੇ ਨਾਲ ਐਸਟੀਮੇਟ ਬਣਾ ਕੇ ਸਾਰੇ ਪਾਸ ਕਰਾਏ ਜਾਣਗੇ। ਔਰ ਇੱਕ ਜਿਹੜੇ ਨਜਾਇਜ਼ ਕਬਜ਼ੇ ਆ, ਕਿਉਂਕਿ ਪਿਛਲੇ ਦਿਨਾਂ ਤੋਂ ਲਗਾਤਾਰ ਜਿਹੜੇ ਨਗਰ ਕੌਂਸਲ ਦੇਖ ਰਹੀ ਹੈ ਕਿ ਨਗਰ ਕੌਂਸਲ ਕੋਈ ਕਾਰਵਾਈ ਨਹੀਂ ਕਰ ਰਹੀ, ਜਿਹਦੇ ਵਿੱਚ ਬੀਬੀ ਸੀਸ ਕੌਰ ਬੀਕਾ ਨੇ ਇੱਕ ਮੁੱਦਾ ਚੁੱਕਿਆ ਸੀ, ਕਿਉਂਕਿ ਸਾਡੇ ਜਿਹੜੇ ਸਾਬਕਾ ਪ੍ਰਧਾਨ ਨੇ ਸਚਿਨ ਦੀਵਾਨ ਜੀ, ਉਹਨਾਂ ਦੇ ਸਮੇਂ ਇੱਕ ਮੰਗ ਉੱਠੀ ਸੀਗੀ ਕਿ ਜਿੰਨੀਆਂ ਵੀ ਨਗਰ ਕੌਂਸਲ ਦੀਆਂ ਨਜਾਇਜ਼ ਕਬਜ਼ੇ ਕੀਤੇ ਆ, ਜਿਹੜੀਆਂ ਪ੍ਰਾਪਰਟੀਆਂ ਆ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ। ਔਰ ਸਾਡੇ ਮਾਣਯੋਗ ਬੀਬੀ ਸੀਸ ਕੌਰ ਬੀਕਾ ਨੇ ਇਹ ਮੁੱਦਾ ਚੁੱਕਿਆ ਸੀ ਕਿ ਪਿਛਲੇ ਸਮੇਂ ਦੌਰਾਨ ਸਾਡੇ ਇੱਕ ਕੌਂਸਲਰ ਵੱਲੋਂ ਇੱਕ ਜਗ੍ਹਾ 'ਤੇ ਨਜਾਇਜ਼ ਕਬਜ਼ਾ ਕੀਤਾ ਗਿਆ ਸੀਗਾ ਅਤੇ ਉਹਦੇ ਵਿਰੁੱਧ ਕੀ ਕਾਰਵਾਈ ਕੀਤੀ ਗਈ ਆ। ਉਹਦੇ ਲਈ ਅਫਸਰਾਂ ਨੂੰ
ਕੀ ਨਾਂ ਕੀ ਹੈ ਜੀ ਉਹਨਾਂ ਦਾ? ਨਾਂ ਕੀ ਆ
ਬਲਵਿੰਦਰ ਕੁਮਾਰ ਜੀ ਭੂਮਲਾ,
ਉਹਨਾਂ ਨੇ? ਕਿਹੜੀ ਚੀਜ਼ ਰੋਕੀ ਆ?
ਉਹ ਕੋਈ ਨਗਰ ਕੌਂਸਲ ਦੀ ਜਿਹੜੀ ਜਗ੍ਹਾ ਆ ਉਹ ਦੌਲਤ ਰਾਮ ਨੂੰ ਜਿਹੜੀ ਆ ਉਹ ਦਿੱਤੀ ਗਈ ਸੀਗੀ ਅਤੇ ਲੇਕਿਨ ਉੱਥੇ ਭੂਮਲਾ ਨਾਂ ਦੀ ਡੈਰੀ ਚੱਲ ਰਹੀ ਆ, ਜਿਹਦਾ ਮੁੱਦਾ ਅਸੀਂ ਪਿਛਲੀ ਲਗਭਗ 5 ਮਹੀਨੇ 6 ਮਹੀਨੇ ਪਹਿਲਾਂ ਚੱਕਿਆ ਸੀਗਾ ਅਤੇ ਅਫਸਰ ਸਾਹਿਬਾਨ ਕਹਿੰਦੇ ਰਿਪੋਰਟ ਆ ਗਈ। ਅਸੀਂ ਤਾਂ ਇਹ ਕਿਹਾ ਵੀ ਰਿਪੋਰਟ ਤੋਂ ਬਾਅਦ ਜਿਹੜੀ ਉਹਦੇ 'ਤੇ ਕਾਰਵਾਈ, ਜਿਹੜੇ ਬਾਕੀ ਹੋਰ ਵੀ ਜਿਹੜੇ ਨਜਾਇਜ਼ ਨਗਰ ਕੌਂਸਲ ਦੇ ਕਬਜ਼ੇ ਕੀਤੇ ਆ ਉਹਨਾਂ ਦੇ ਵਿਰੁੱਧ, ਸਾਰਿਆਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਉਹ ਚਾਹੇ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਕਾਂਗਰਸ ਦਾ ਹੋਵੇ, ਅਕਾਲੀ ਦਲ ਦਾ ਹੋਵੇ, ਬਸਪਾ ਦਾ ਹੋਵੇ, ਆਮ ਆਦਮੀ ਦਾ ਹੋਵੇ, ਕਿਸੇ ਦਾ ਵੀ ਹੋਵੇ, ਜੇ ਕਿਸੇ ਨੇ ਨਗਰ ਕੌਂਸਲ ਦੀ 1 ਇੰਚ ਵੀ ਜਗ੍ਹਾ ਦੱਬੀ ਹੋ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਖਾਲਸਾ ਜੀ, ਅੱਜ ਪੂਰਾ ਲਾਈਵ ਸੈਸ਼ਨ ਚੱਲਿਆ, ਥੱਲੇ ਮੈਂ ਲੋਕਾਂ ਦੇ ਕਮੈਂਟਸ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਐ ਲੱਗ ਰਿਹਾ ਜਿਵੇਂ ਨਾ ਪ੍ਰਸ਼ਾਸਨ ਦੇ ਅੱਗੇ ਬੇਬਸ ਹੋਈ ਪਈ ਹੈ ਨਗਰ ਕੌਂਸਲ।
ਜੀ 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 ਦੇਖੋ, ਇੱਕ ਮੁੱਦਾ ਹੋਰ ਚੱਕਿਆ ਸੀਗਾ ਸਾਡੇ ਕਮਲ ਜੀ ਨੇ, ਕਿਉਂਕਿ ਦੇਖੋ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਆ ਉਹ ਅਫਸਰ ਸਾਹਿਬਾਨਾਂ ਦੀ ਡਿਊਟੀ ਕਰ ਰਹੇ ਆ, ਹੋਰ ਪਾਸੇ ਲੱਗੇ ਹੋ ਆ। ਨਗਰ ਕੌਂਸਲ ਦੀ ਜਿਹੜੀ ਇੱਕ ਗੱਡੀ ਆ, ਇੱਕੋ ਗੱਡੀ ਆ ਨਗਰ ਕੌਂਸਲ 'ਚ, ਜਿੱਥੇ ਜੇ ਅਫਸਰ ਸਾਹਿਬਾਨ ਨੇ ਜਾਣਾ ਜਾਂ ਕੋਈ ਮੌਕਾ ਦੇਖਣਾ ਤਾਂ ਉਹ ਵੀ ਜੇ ਦੇਖੋ ADC ਦਫ਼ਤਰ ਵਰਤਦਾ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਚਾਹੀਦਾ, ਕਿਉਂਕਿ ਉਹ ADC ਇਸ ਵੇਲੇ ਡਿਪਟੀ ਡਾਇਰੈਕਟਰ ਦੀ ਪਾਵਰ ਆ। ਲੇਕਿਨ ਜੇ ਉਹਨੂੰ ਕੋਈ ਹੋਰ ਮਹਿਕਮਾ ਵਰਤ ਰਿਹਾ ਤਾਂ ਅਸੀਂ ਆਪਣੇ EO ਸਾਹਿਬ ਨੂੰ ਬੇਨਤੀ ਕੀਤੀ ਹੈ ਕਿ
ਨਹੀਂ ਸਰ, ਨਗਰ ਕੌਂਸਲ ਮੁਲਾਜ਼ਮ ਵੱਲੋਂ ਤੁਹਾਨੂੰ ਕੋਈ ਢੁਕਵਾਂ ਜਵਾਬ ਮਿਲਿਆ ਜੀ? ਕਿਉਂਕਿ ਟਾਈਮ ਬਾਉਂਡ ਤਾਂ ਪਹਿਲਾਂ ਹੀ ਬੜੀ ਵਾਰ ਕੀਤਾ ਸੀ ਕਮਿਸ਼ਨਰ ਸਾਹਿਬ ਨੇ।
ਕਾਹਦਾ ਜੀ?
ਜਿੰਨੇ ਵੀ ਪ੍ਰਸ਼ਨ ਹੋਏ, ਪੂਰਾ ਲਾਈਵ ਸੈਸ਼ਨ ਦੇਖਿਆ ਆਪਾਂ ਜੀ।
ਦੇਖੋ, ਅਸੀਂ ਤਾਂ ਇਹ ਟਾਈਮ ਬਾਉਂਡ ਕੀਤਾ ਵੀ ਜਿਹੜੀ ਰੇਲਵੇ ਰੋਡ ਦੀ ਸੜਕ ਆ ਜਾਂ ਜਿਹੜੀ ਬਸਤੀ ਇਬਰਾਹਿਮ ਦੀ ਲੰਬੇ ਸਮੇਂ ਤੋਂ ਮੰਗ ਚੱਲ ਰਹੀ ਹੈ ਸੀਵਰੇਜ ਬੰਦ ਦਾ, ਉਹ ਟਾਈਮ ਬਾਉਂਡ ਇਹਦੇ ਵਿੱਚ ਇਹਨਾਂ ਨੇ ਸਾਡੇ ਕੋਲ 15 ਦਿਨ ਦਾ ਸਮਾਂ ਲਿਆ। 15 ਦਿਨਾਂ ਦੇ ਅੰਦਰ ਇਹਨਾਂ ਸੜਕਾਂ ਦੇ ਐਸਟੀਮੇਟ ਔਰ ਜਿਹੜਾ ਸੀਵਰੇਜ ਦਾ ਕੰਮ ਆ ਬਸਤੀ ਇਬਰਾਹਿਮ ਦਾ ਸੀਵਰੇਜ ਘਲਾਉਣ ਦਾ, ਉਹਦੇ ਲਈ ਵੀ ਟਾਈਮ ਬਾਉਂਡ ਕੀਤਾ ਗਿਆ। ਸੈਂਟਰੀ ਇੰਸਪੈਕਟਰ ਨੂੰ ਕਿਹਾ, ਕਿਉਂਕਿ ਜਵਾਬ ਤਲਬੀ ਇੱਕ ਦੂਜੇ ਦੇ ਮਹਿਕਮੇ 'ਤੇ ਗੱਲ ਨਾ ਸਿੱਟੋ ਵੀ ਜੀ ਉਹ ਸੀਵਰੇਜ ਬੋਰਡ ਨਹੀਂ ਆਇਆ। ਸੀਵਰੇਜ ਬੋਰਡ ਨੂੰ ਚਿੱਠੀ ਲਿਖਣਾ ਤੁਹਾਡਾ ਕੰਮ ਹੈ, ਕਿਉਂਕਿ ਸੈਂਟਰੀ ਇੰਸਪੈਕਟਰ ਕੋਲ ਕੋਈ ਜਵਾਬ ਨਹੀਂ ਸੀ ਕਿ ਮੈਂ ਉਹਨਾਂ ਨੂੰ ਚਿੱਠੀ ਲਿਖੀ ਆ। ਜਦ ਤੱਕ ਤੁਸੀਂ ਕਿਸੇ ਮਹਿਕਮੇ ਨੂੰ ਚਿੱਠੀ ਨਹੀਂ ਲਿਖੀ, ਜਵਾਬ ਤਲਬੀ ਤਾਂ ਆਪਾਂ ਤਾਂ ਕਰ ਸਕਦੇ ਹਾਂ ਜੇ ਆਪਾਂ ਉਹਨਾਂ ਨੂੰ ਕੋਈ ਰਿਟਰਨ ਦੇ ਵਿੱਚ ਕੋਈ ਇੰਟੀਮੇਸ਼ਨ ਦਿੱਤੀ ਹੋਵੇ।
ਜੇ 2024, ਜਿਵੇਂ ਹੁਣ 2024 ਚੜ੍ਹ ਜਾਣਾ, ਕਿਉਂਕਿ 15 ਦਿਨ ਰਹਿ ਗਏ, 24 ਤੱਕ ਇਹਨਾਂ ਨੇ ਜਿਹੜਾ ਤੁਸੀਂ ਟਾਈਮ ਬਾਉਂਡ ਕੀਤਾ ਐਸਟੀਮੇਟ ਨਹੀਂ ਦਿੱਤਾ, ਫਿਰ ਕੀ ਕਾਰਵਾਈ ਹੋਊਗੀ ਜੀ?
ਜੀ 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 ਦੇਖੋ, ਅਗਲੀ ਜਿਹੜੀ ਮੀਟਿੰਗ ਹੋਊਗੀ, ਜੇ ਐਸਟੀਮੇਟ ਨਹੀਂ ਪਾਸ ਹੋਊਗੇ ਤਾਂ ਅਫਸਰਾਂ ਦੀ ਜਵਾਬ ਤਲਬੀ ਹੋਊਗੀ, ਕਿਉਂਕਿ ਅਸੀਂ ਅਫਸਰਾਂ ਤੋਂ ਇਹ ਉਹਨਾਂ ਨੂੰ ਹਫਤੇ ਦਾ ਟਾਈਮ ਦਿੱਤਾ ਸੀ, ਹਫਤੇ ਦੀ ਬਜਾਏ 15 ਦਿਨ ਦਾ ਦਿੱਤਾ। ਔਰ ਹਾਊਸ ਦੇ ਵਿੱਚ ਖੜ੍ਹ ਕੇ ਜੇਈ ਨੇ ਔਰ ਅਫਸਰ ਸਾਹਿਬਾਨ ਨੇ ਛੋਟੀ ਦਿੱਤੀ ਕਿ 15 ਦਿਨਾਂ ਦੇ ਵਿੱਚ ਤੁਹਾਡੇ ਐਸਟੀਮੇਟ ਪਾਸ ਹੋਊਗੇ। ਤੇ ਜਿਹੜੇ ਆਮ ਆਦਮੀ ਦੇ ਹਲਕਾ ਇੰਚਾਰਜ ਆ, ਉਹਨਾਂ ਨੂੰ ਵੀ ਕਿਹਾ ਕਿ ਇਹ ਇਹਨਾਂ ਦੀ ਅਪਰੂਵਲ ਤੁਸੀਂ ਲੈ ਕੇ ਦੇਣੀ ਆ, ਕਿਉਂਕਿ ਸਰਕਾਰ ਤੁਹਾਡੀ ਆ।
ਇੱਕ ਜੇਈ ਸਾਹਿਬ ਦਾ ਮੁੱਦਾ ਬਹੁਤ ਗੰਭੀਰਤਾ ਨਾਲ ਉੱਠਿਆ, ਅਫਸਰਾਂ ਨੇ ਵੀ ਹੱਥ ਖੜੇ ਕਰ ਦਿੱਤੇ। ਕੀ ਵਜ੍ਹਾ ਕੀ ਆ ਵੀ ਜੇਈ ਕਿਉਂ ਇਸ ਗੱਲ ਤੋਂ ਜਿਹੜੇ ਸਹਿਮਤ ਨਹੀਂ ਹੋ ਰਹੇ, ਕੰਮ ਦੇ ਵਿੱਚ ਜ਼ਿਆਦਾ ਉਹਨਾਂ ਨੂੰ ਰੁਕਾਵਟਾਂ ਆ ਰਹੀਆਂ?
ਇਹ ਕਿਹੜੇ ਕੰਮਾਂ ਤੋਂ ਜੀ?
ਜਿਹੜਾ ਕੋਈ ਵੀ ਬਿਜਲੀ ਵਾਲਾ ਜੇਈ ਹੋਇਆ, ਕੋਈ ਹੋਇਆ, ਸਾਰੇ ਜੇਈਆਂ ਨੇ ਯਾਨੀ ਕਿ ਉਹ ਐਮਈ ਸਾਹਿਬ ਵੀ ਕਹਿ ਕੇ ਗਏ ਆ ਵੀ ਮੇਰੀ ਗੱਲ ਨਹੀਂ ਸੁਣਦੇ, ਇਹਦਾ ਕੀ ਕਾਰਨ ਆ?
ਹੁਣ ਬਿਜਲੀ ਵਾਲੇ ਕਹਿੰਦੇ ਆ ਕਿ ਅਸੀਂ ਮੀਟਰ, ਜਿਵੇਂ ਮਿਸਿਸ ਬਖਸ਼ੀ ਨੇ ਕਹਿਤਾ, ਮਿਸਿਸ ਬਖਸ਼ੀ ਨੇ ਜਿਵੇਂ ਕਹਿਤਾ, ਤਾਰਾਂ ਸਿੱਧੀਆਂ ਲਾਤੀਆਂ।
ਮੈਂ ਈਓ ਸਾਹਿਬ ਨੂੰ ਇਹ ਰਿਕੁਐਸਟ ਕੀਤੀ ਆ ਕਿ ਜਿਹੜੇ ਈਓ ਆ, ਈਓ ਸਾਹਿਬ ਆ, ਉਹ ਜਿਹੜੇ ਜੇਈ ਆ, ਸਾਡੇ ਕੋਲ ਦੋ ਜੇਈ ਆ, ਇੱਕ ਇਲੈਕਟ੍ਰੀਕਲ ਦਾ, ਦੂਸਰਾ ਵੀ ਜਿਹੜਾ ਆ, ਕਿਉਂਕਿ ਅਸੀਂ ਉਹਨਾਂ ਨੂੰ ਕਿਹਾ ਉਹਨਾਂ ਦੀ ਡਿਊਟੀਆਂ ਵੰਡ ਦਿਓ ਵੀ ਕਿਹੜੇ ਕਿਹੜੇ ਜੇਈ ਨੂੰ ਕਿਹੜੇ ਕਿਹੜੇ ਕੰਮ ਅਲਾਟ ਕੀਤੇ ਜਾਂਦੇ, ਕਿਉਂਕਿ ਤਾਂ ਕਿ ਉਹਦੀ ਆਉਣ ਵਾਲੇ ਸਮੇਂ 'ਚ ਜਵਾਬ ਤਲਬੀ ਕੀਤੀ ਜਾ ਸਕੇ। ਕਿਉਂਕਿ ਅਫਸਰ ਸਾਹਿਬਾਨ ਕਹਿੰਦੇ, ਜੇਈ ਕਹਿੰਦਾ ਜੀ ਇਹ ਮੇਰਾ ਕੰਮ ਨਹੀਂ ਹੈਗਾ। ਦੇਖੋ, ਜੇਈ ਦੀ ਜਿਹੜੀ ਪੋਸਟ ਆ ਉਹਦੇ ਵਿੱਚ ਇਹ ਲਿਖ ਕੇ ਨਹੀਂ ਆਇਆ ਵੀ ਉਹ ਕਿਹੜੇ ਕੰਮ ਲਈ ਆਇਆ। ਠੀਕ ਹੈ, ਉਹ ਐਜ ਏ ਜੇਈ ਪ੍ਰਮੋਟ ਹੋ ਕੇ ਆਇਆ ਤੇ ਉਹਦੇ ਵਿੱਚੋਂ ਜਿਹੜਾ ਕੰਮ ਲੈਣਾ ਉਹ ਈਓ ਸਾਹਿਬ ਨੇ ਦੇਖਣਾ ਸੀ। ਉਹਨਾਂ ਨੂੰ ਕਿਹਾ ਇਹਨਾਂ ਨੂੰ ਕੰਮ ਵੰਡ ਦਿਓ ਦੋਵਾਂ ਨੂੰ।
ਇੱਕ ਚੇਅਰਮੈਨ ਸਾਹਿਬ, ਹੋਰ ਵੱਡੀ ਪ੍ਰੋਬਲਮ ਆ, ਦੂਰ ਦੀ ਤਾਂ ਗੱਲ ਛੱਡੋ, ਆਪਣੇ ਨਾਲੇ ਬਾਥਰੂਮ ਆ ਨਗਰ ਕੌਂਸਲ ਦਾ, ਇੱਥੇ ਦੇਖੋ ਤੁਸੀਂ ਕਿੰਨੀ ਗੰਦਗੀ ਆ, ਇੱਥੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ। ਡੀਸੀ ਸਾਹਿਬ ਖੁਦ ਆ ਕੇ ਕਹਿ ਕੇ ਗਏ ਆ, ਲੇਕਿਨ ਇਹ ਉਪਰਾਲਾ ਨਹੀਂ ਹੋ ਸਕਿਆ ਕਿਉਂਕਿ ਇਹਦੇ ਨਾਲ ਅਸੀਂ ਵੀ ਜੁੜੇ ਆ ਕੋਠੀ ਰੋਡ ਵਾਲੇ, ਪਰ ਇਹ ਹੱਲ ਨਹੀਂ ਹੋ ਰਿਹਾ। ਇਹ
ਦੇਖੋ, ਮੇਰੇ ਧਿਆਨ 'ਚ ਵੀ ਗੱਲ ਆਈ ਸੀ ਕਿ ਜਿਹੜਾ ਸੀਵਰ, ਜਿਹੜਾ ਬਾਥਰੂਮ ਆ ਬਾਹਰ ਨਗਰ ਕੌਂਸਲ ਦਾ, ਇਹਦੀ ਇੰਨੀ ਮਾੜੀ ਹਾਲਤ ਆ ਕਿ ਜਦੋਂ ਆਮ ਲੋਕ ਨੇ ਵਾਸ਼ਰੂਮ ਜਾਣਾ ਤਾਂ ਦੂਰ ਦੀ ਗੱਲ ਆ, ਜੇ ਉਹਦੇ ਮੂਹਰਿਓਂ ਲੰਘ ਕੇ ਜਾਂਦੇ ਆ ਤਾਂ ਨੱਕ 'ਤੇ ਹੱਥ ਰੱਖ ਕੇ ਲੰਘਦੇ ਆ।
ਪਾਣੀ ਨਹੀਂ ਮਿਲਦਾ।
ਸਾਡੇ ਲਈ ਸ਼ਰਮ ਵਾਲੀ ਗੱਲ ਆ, ਅਫਸੋਸ ਵਾਲੀ ਗੱਲ ਆ। ਅਤੇ ਅਸੀਂ ਚਾਹਾਂਗੇ, ਮੇਰੀ ਕੋਸ਼ਿਸ਼ ਹੋਊਗੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਇਹ ਲੋਕਾਂ ਦੀ ਕੰਪਲੇਂਟ ਆ ਇਹਦਾ ਸਥਾਈ ਰੂਪ ਦੇ ਵਿੱਚ ਹੱਲ ਹੋਵੇ ਪਾਣੀ ਦੀ ਚਾਹੇ, ਕਿਉਂਕਿ ਇਹ ਕੋਈ ਜਵਾਬ ਨਹੀਂ ਹੈਗਾ ਕਿ ਚੋਰ ਟੂਟੀਆਂ ਲਾਹ ਕੇ ਲੈ ਜਾਂਦੇ ਆ, ਉਹ ਜ਼ਿੰਮੇਵਾਰੀ ਸਾਡੀ ਆ ਅਤੇ ਅਸੀਂ ਉਹ ਜ਼ਿੰਮੇਵਾਰੀ ਫਿਕਸ ਕਰਕੇ ਇੱਕ ਮੁਲਾਜ਼ਮ ਜਿਹੜਾ ਪੱਕਾ ਆ ਉਹਦੀ ਡਿਊਟੀ ਲਾਵਾਂਗੇ ਤਾਂ ਕਿ ਸਮੇਂ-ਸਮੇਂ 'ਤੇ ਨਾਲ ਨਾਲ ਉਹ ਸਫਾਈ ਕਰ ਸਕੇ।
ਚੇਅਰਮੈਨ ਸਾਹਿਬ, ਇੱਕ ਸੀ ਸਵਾਲ, ਜਿਵੇਂ ਚੇਤਰਾਮ MC ਨੇ ਕਿਹਾ ਕਿ ਦੋ ਢੱਕਣ ਲਾ ਕੇ 7 ਦਿਨ ਮੇਰੇ ਕੋਲ ਸਾਈਨ ਕਰਾ ਲਏ, ਉਹਦੇ ਵਿੱਚ ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ?
ਦੇਖੋ, ਮੈਂ ਪਹਿਲੀ ਗੱਲ ਤਾਂ ਉਹ ਸਾਡੇ MC ਸਾਹਿਬਾਨ ਆ, ਸਤਿਕਾਰਯੋਗ ਹੈ, ਮੈਂ ਉਹਨਾਂ ਨੂੰ ਇਹ ਰਿਕੁਐਸਟ ਕੀਤੀ ਸੀ ਕਿਉਂਕਿ ਆਪਾਂ ਇਹ ਬੜਾ ਕਲੀਅਰਲੀ ਕਰਤੀ, ਜਿਹੜੇ ਏਰੀਏ ਦਾ ਕੰਮ ਹੁੰਦਾ, ਜਿੰਨਾ ਕੰਮ ਹੁੰਦਾ, ਜੇ ਕੋਈ ਅਫਸਰ ਸਾਈਨ ਕਰਾਉਣਾ ਹੁੰਦਾ ਤਾਂ ਉਨੇ ਕੰਮ ਕਰਾਂਗੇ ਜਿੰਨੇ ਆਪਾਂ ਕਰਵਾਇਆ।
ਜੀ।
ਅਤੇ ਕਿਤੇ ਨਾ ਕਿਤੇ ਉਹਨਾਂ ਦੀ ਵੀ ਮਿਸਅੰਡਰਸਟੈਂਡਿੰਗ ਹੈ ਕਿ ਉਹਨਾਂ ਨੇ ਜੇ ਉਹਨਾਂ ਦੇ 4 ਢੱਕਣ ਲੱਗੇ ਆ ਤਾਂ 10 ਦੇ ਸਾਈਨ ਕਰਤੇ ਆ, ਲੇਕਿਨ ਇਹਦੇ ਦੀ ਵੀ ਜਿਹੜੀ ਜਾਂਚ ਕਰਾਂਗੇ ਵੀ ਜੇ 4 ਆ ਤਾਂ 10 ਦੇ ਸਾਈਨ ਕਿਉਂ ਕਰਾਏ ਗਏ ਆ, ਤਾਂ ਉਹ ਇੱਕ ਟੈਕਨੀਕਲ।
ਸਭ ਤੋਂ ਪਹਿਲਾਂ ਤਾਂ ਮਾਨਯੋਗ ਪ੍ਰੈਸ ਦਾ, ਇਲੈਕਟ੍ਰੋਨਿਕ ਮੀਡੀਆ ਦਾ ਨਗਰ ਕੌਂਸਲ ਦੇ ਵਿਹੜੇ ਵਿੱਚ ਮੈਂ ਜੀ ਆਇਆਂ ਕਹਿੰਦਾ। ਜਿੱਥੋਂ ਤੱਕ ਭੂਮੀ ਜੀ ਦਾ ਸਵਾਲ ਆ, ਜਿਹੜਾ ਉਹਨਾਂ ਨੇ ਸਬਲੈਟ ਕੀਤਾ ਹੈ, ਉਹਦੇ ਸੰਬੰਧ ਵਿੱਚ ਸਰਕਾਰ ਨੂੰ ਲਿਖਾਂਗੇ।
ਉਹਨਾਂ ਦੇ ਖਿਲਾਫ ਕੀ ਕਾਰਵਾਈ ਕੀ ਹੋ ਰਹੀ?
ਕਾਰਵਾਈ ਲਈ ਲਿਖਾਂਗੇ ਸਰਕਾਰ ਨੂੰ।
ਠੀਕ ਆ ਸਰ, ਇੱਕ ਦੱਸੋ ਵੀ ਉਹਦੇ ਵਿੱਚ ਜਿਸ ਤਰ੍ਹਾਂ ਜਿਹੜਾ MC ਹੁੰਦਾ, ਉਹ ਇੱਦਾਂ ਨਗਰ ਕੌਂਸਲ ਦੀ ਦੁਕਾਨ ਲੈ ਸਕਦਾ?
ਨਹੀਂ ਲੈ ਸਕਦਾ, ਸਬਲਟ ਨਹੀਂ ਲੈ ਸਕਦਾ।
ਹਾਂਜੀ, ਤੇ ਫਿਰ ਇੰਨੇ ਸਮੇਂ ਤੋਂ ਜਿਹੜੀ ਡਾਇਰੀ ਚੱਲ ਰਹੀ ਆ,
ਉਹ ਇਸੇ ਸੰਬੰਧ 'ਚ ਉਹਦੀ ਕਾਰਵਾਈ ਉਹ ਖਿਲਾਫ ਲਿਖਾਂਗੇ ਸਰਕਾਰ।
ਤੇ ਅੱਜ ਇਹ ਮੁੱਦਾ ਉੱਠਿਆ ਵਿੱਚ ਹੈਗਾ ਸਭਾ ਦੇ ਵਿੱਚ ਤੇ ਇਹ ਹੋਈ ਆ ਗੱਲ, ਪਹਿਲਾਂ ਆਪਾਂ ਧਿਆਨ 'ਚ ਨਹੀਂ ਹੈਗੀ ਜਾਂ ਕੀ ਕਾਰਵਾਈ ਚੱਲ ਰਹੀ ਆ?
ਨਹੀਂ, ਪਹਿਲਾਂ ਚੱਲ ਰਹੀ ਹੈ, ਪਹਿਲਾਂ ਚੱਲ ਰਹੀ ਹੈ,
ਪਹਿਲਾਂ ਵੀ ਮੀਟਿੰਗਾਂ 'ਚ ਹੋਈ ਹੈ ਗੱਲ।
ਪਹਿਲਾਂ ਵੀ ਹੋਈ ਆ, ਪਹਿਲਾਂ ਕਾਰਵਾਈ ਕਿਉਂ ਨਹੀਂ ਹੋਈ?
ਪਹਿਲਾਂ ਚੱਲ ਰਹੀ ਹੈ, ਪਹਿਲਾਂ ਵੀ ਕੋਰਸਪੋਂਡੈਂਸ ਹੋਇਆ।
ਹਾਂ ਜੀ। ਅੱਛਾ ਸਰ, ਇੱਕ ਮੱਖਣ ਗਰੇਵਾਲ ਜੀ ਨੇ ਮਸਲਾ ਚੱਕਿਆ, ਫਾਟਕਾਂ ਤੋਂ ਪਰੇ ਜਿੱਥੇ ਮੱਛੀ ਮਾਰਕੀਟ ਬਣ ਗਈ, ਉੱਥੇ ਕਹਿੰਦੇ ਲਾਈਟਾਂ ਲਗਾਈਆਂ ਗਈਆਂ ਨਗਰ ਕੌਂਸਲ ਦੇ।
ਉਹ ਨਗਰ ਕੌਂਸਲ ਵੱਲੋਂ ਜੇਈ ਨੂੰ ਪੁੱਛਿਆ ਗਿਆ ਸੀ, ਉਹ ਕਹਿੰਦਾ ਅਸੀਂ ਨਹੀਂ ਲਗਾਈਆਂ।
ਫਿਰ ਸਰ ਉਹ ਕੌਣ ਲਾ ਗਿਆ ਜੀ?
ਇਹ ਹੋ ਸਕਦਾ ਕਿ ਉਹਨਾਂ ਨੇ ਆਪਣੇ ਪੱਧਰ 'ਤੇ ਲਗਾਈਆਂ ਹੋਣ, ਉਹ ਚੈੱਕ ਕਰਵਾ ਕੇ ਤਾਂ ਉਹਦੇ ਖਿਲਾਫ ਜੋ ਵੀ ਕਾਰਵਾਈ ਉਹ ਕੀਤੀ ਜਾਵੇ।
ਪਰ ਫਿਰ ਉਹ ਚੈੱਕ ਕਰਨਾ ਸੀਗਾ ਸਰ ਕਿ ਇਹ ਸਾਲ ਆਪਾਂ ਹਨੇਰੀਆਂ ਲਿਆਤੀ ਆ
ਤੁਸੀਂ ਵੀ ਮੇਰਾ ਸਾਥ ਦਿੱਤਾ ਸੀ, ਕਿੰਨੀ ਆਪਾਂ ਇਨਕਰੋਚਮੈਂਟ ਹਟਾਈ, ਠੀਕ ਹੈ।
ਸਰ, ਅਸੀਂ ਹੁਣ ਵੀ ਦੇਵਾਂਗੇ ਜੀ।
ਸਰ। ਅਸੀਂ ਤਾਂ
ਮੈਂ ਤੁਹਾਡੇ ਰਾਹੀਂ ਵੀ ਬੇਨਤੀ ਕਰਦਾ, ਸ਼ਹਿਰ ਵਾਸੀਆਂ ਨੂੰ ਵੀ ਕਰਦਾ ਵੀ ਇਨਕਰੋਚਮੈਂਟ ਨਾ ਕੀਤੀ ਜਾਵੇ। ਇਹਦੇ ਬਾਵਜੂਦ ਵੀ ਫਿਰ ਵੀ ਆਪਾਂ ਕਾਰਵਾਈ ਪਾਵਾਂਗੇ, ਪ੍ਰੈਸ ਨੂੰ ਨਾਲ ਲਾ ਕੇ ਪਾਵਾਂਗੇ।
ਸਰ
ਤੁਹਾਨੂੰ ਕੀ ਲੱਗਦਾ ਵੀ ਇਹਦੇ ਵਿੱਚ ਮਗਰ ਕੋਈ ਸਿਆਸੀ ਬੈਕਗ੍ਰਾਉਂਡ ਵਾ ਜਿਹੜਾ ਇਹ?
ਸਿਆਸੀ ਨਹੀਂ, ਲੋਕੀ ਮਤਲਬ ਇਹ ਕਲਚਰ ਹੀ ਕਹਿ ਲਓ ਲੋਕਾਂ ਦਾ ਹੈਗਾ ਵੀ ਦੁਕਾਨਾਂ ਦੇ ਅੱਗੇ ਸਮਾਨ ਵਧਾ ਕੇ ਰੱਖੋ।
ਨਹੀਂ ਸਰ, ਹੁਣ ਪਤਾ ਕੀ ਜਿਹੜੀ ਸਾਡੀ ਪੁਰਾਣੀਆਂ ਵੀਡੀਓਜ਼ ਆ, ਪੁਰਾਣੀਆਂ ਵੀਡੀਓ ਸਰ,
ਐਕਸ਼ਨ ਕਿਉਂ ਨਹੀਂ ਹੁੰਦਾ? ਅੱਛਾ, ਲਈਦਾ ਸਮੇਂ ਸਮੇਂ ਸਿਰ ਲਈਦਾ, ਤੁਹਾਨੂੰ ਵੀ ਪਤਾ, ਤੁਹਾਡਾ ਸਹਿਯੋਗ ਨਾਲ ਲੈ ਕੇ ਲਈ।
ਇਹ ਸਭ ਪੁਰਾਣੀਆਂ ਵੀਡੀਓ ਹਾਲੇ ਤੱਕ ਵਾਇਰਲ ਹੋ ਜਾਂਦੀਆਂ। ਜਦੋਂ ਵਾਇਰਲ ਹੋ ਜਾਂਦੀਆਂ ਫਿਰ ਪਬਲਿਕ ਸਾਨੂੰ ਕਹਿੰਦੀ ਹੈ ਕਿ ਯਾਰ ਹੁੰਦਾ ਤਾਂ ਕੁਝ ਵੀ ਨਹੀਂ, ਗੇੜਾ ਮਾਰ ਜਾਂਦੇ ਆ, 2 ਮਿੰਟ ਬਾਅਦ ਫਿਰ ਪਰਨਾਲਾ ਉੱਥੇ ਦਾ ਉੱਥੇ।
ਨਹੀਂ ਦੇਖੋ, ਆਪਾਂ ਤਰਪਾਲਾਂ ਲਾਈਆਂ ਸੀ, ਉੱਪਰ ਨਹੀਂ ਲਾਈਆਂ ਸੀ, ਫਿਰ ਆਪਾਂ ਕਾਰਵਾਈ ਪਾਵਾਂਗੇ, ਸਮੇਂ ਸਮੇਂ ਨਾਲ ਕਾਰਵਾਈ ਪੈਂਦੀ ਰਹਿੰਦੀ ਹੈ ਔਰ ਪਾਵਾਂਗੇ।
ਨਹੀਂ ਪਰ ਕਬਜ਼ਾ ਤੁਸੀਂ ਦੇਖੋ ਫਿਰ ਪਰਨਾਲਾ ਉੱਥੇ ਦਾ ਉੱਥੇ ਹੀ ਆ। ਸਟ੍ਰਿਕਟ ਐਕਸ਼ਨ ਕਿਉਂ ਨਹੀਂ ਲਿਆ ਜਾਂਦਾ ਜੀ?
ਸਟ੍ਰਿਕਟ ਐਕਸ਼ਨ ਲਈਦਾ, ਫਿਰ ਕਰਨਾ, ਫਿਰ ਸਮਾਨ ਚੁਕਾਵਾਂਗੇ।
ਸਟ੍ਰਿਕਟ ਫਿਰ ਢਿੱਲਾ ਪੈ ਜਾਂਦਾ ਨਾ ਜੀ।
It is a temporary encroachment.
Sir, ਇੱਕ ਪਿਛਲੀ ਵਾਰੀ ਚਿੱਟੀ ਲਾਈਨ ਦੀ ਗੱਲ ਹੋਈ ਸੀ ਜੀ, ਉਹ
ਹਾਂ,
ਕਿਹੜੀ
ਜਿਵੇਂ ਕਹਿੰਦੇ ਚਿੱਟੀ ਲਾਈਨ ਬਾਰੇ।
ਚਿੱਟੀ ਲਾਈਨ ਦੀ ਸਾਰੇ ਬਾਜ਼ਾਰ ਵਾਲਿਆਂ ਨੇ ਸਹਿਮਤੀ ਕੀਤੀ ਸੀ ਜੀ।
ਚਿੱਟੀ ਲਾਈਨ ਉਸ ਵੇਲੇ ਲਗਵਾਈ ਵੀ ਸੀਗੀ ਆਪਾਂ, ਇਹ ਨਹੀਂ ਕਿ ਨਹੀਂ ਲਗਵਾਈ ਸੀ, ਉਹ ਟੈਂਪਰੇਰੀ ਲਗਵਾਈ ਸੀ।
ਮਤਲਬ ਸਰ ਆਪਾਂ ਜੇ ਵੈਸੇ ਜਨਰਲੀ ਗੇੜਾ ਮਾਰ ਕੇ ਦੇਖ ਲਈਏ, ਆਪਾਂ ਕਾਰ 'ਚ ਚਲੇ ਜਾਈਏ, ਮੈਨੂੰ ਨਹੀਂ ਲੱਗਦਾ ਆਪਾਂ ਘੰਟੇ ਤੋਂ ਪਹਿਲਾਂ RK sweet shop ਤੱਕ ਪਹੁੰਚ ਸਕਾਂਗੇ।
ਇਸ ਸੰਬੰਧੀ ਕਾਰਵਾਈ ਤੁਰੰਤ ਕੀਤੀ ਜਾਵੇਗੀ।
ਤੁਹਾਡੀ ਮੀਟਿੰਗ ਹੋਈ ਆ, ਉਹ ਬੜੀ ਹੰਗਾਮਾ ਪੂਰਵਕ ਰਹੀ ਆ, ਕੀ ਵਜ੍ਹਾ ਕੀ ਸੀ ਕਿ ਇੰਨੇ ਤਲਖੀਬਾਜ਼ੀ ਕਿਉਂ ਹੋਈ ਆ?
ਦੇਖੋ, ਕੋਈ ਮੀਟਿੰਗ ਹੰਗਾਮਾ ਪੂਰਵਕ ਨਹੀਂ ਸੀ, ਸਰ MC ਦੇ ਸਾਹਿਬਾਨ ਦੇ ਆਪਣੇ ਆਪਣੇ ਮਨ ਦੇ ਬੁਲਬੁਲੇ ਸੀ ਕਿ ਆਪਾਂ ਕੰਮ ਕਰਵਾਈਏ। ਜਿੱਥੇ ਕਿਤੇ ਦੇਖੋ ਕਿਤੇ ਅਫਸਰ ਸਾਹਿਬਾਨ ਦੀ ਗਲਤੀਆਂ ਦੇ ਕਾਰਨ ਕੋਈ ਗੱਲ ਸੁਣਨੀ ਪੈ ਰਹੀ ਸੀ, ਉਹਦੇ ਕਰਕੇ ਸਾਰਿਆਂ ਨੇ ਅੱਜ ਆਪਣੇ ਆਪਣੇ ਮਨ ਦੇ ਬੁਲਬੁਲੇ ਕੀਤੇ ਔਰ ਇਹ ਸ਼ਹਿਰ ਲਈ ਕੀਤੇ ਆ। ਪਰਸਨਲ ਤਾਂ ਕਿਸੇ ਦਾ ਕੋਈ ਕੰਮ ਨਹੀਂ ਹੁੰਦਾ, ਤਾਂ ਕਿ ਲੋਕਾਂ ਨੂੰ ਰਿਲੀਫ ਮਿਲ ਸਕੇ। ਰੇਲਵੇ ਰੋਡ ਦੀ ਸੜਕ ਦਾ ਮੁੱਦਾ, ਜਦੋਂ ਵੀ ਕੋਈ ਲੰਘਦਾ ਆ ਉੱਥੇ ਹਾਲਾਤ ਦੇਖ ਲਓ, ਡਰ ਲੱਗਦਾ, ਐਕਸੀਡੈਂਟ ਹੋਣ ਦਾ ਡਰ ਆ, ਉਹਦਾ ਜ਼ਰੂਰੀ ਮੁੱਦਾ ਸੀ। ਮਾਨਯੋਗ ਸਰਦਾਰ ਮੱਖਣ ਸਿੰਘ ਉਹਨਾਂ ਨੇ ਉਹ ਮੁੱਦਾ ਚੱਕਿਆ ਸੀ, ਚੇਤਰਾਮ ਉਹਨਾਂ ਨੇ ਚੱਕਿਆ ਸੀ ਮੁੱਦਾ। ਅਸੀਂ ਸਾਰੇ ਜੁਆਇੰਟਲੀ ਸਾਰੇ ਮੈਂਬਰਾਂ ਨੇ ਜਿਹੜੇ ਮੁੱਦੇ ਸੀ, ਜੈਨੂਅਨ ਮੁੱਦੇ ਸੀ, ਉਹਨਾਂ 'ਤੇ ਆਪਾਂ ਪਹਿਰਾ ਦੇਵਾਂਗੇ ਔਰ ਕੰਮ ਕਰਾ ਕੇ ਛੱਡਾਂਗੇ ਜੀ।
ਅੱਛਾ lalit mohan pathak ਜੀ, ਇੱਕ ਸਵਾਲ ਹੈ ਮੇਰਾ। ਅੱਜ ਪੂਰਾ ਲਾਈਵ ਸੈਸ਼ਨ ਚੱਲਿਆ ਸਾਡੇ pb32 Nawanshahr channel ਤੇ, ਬਾਕੀ ਦੇ ਵੀ ਚੱਲਿਆ। ਲੋਕਾਂ ਥੱਲੇ ਕਮੈਂਟ ਆ ਰਹੇ ਸੀਗੇ ਕਿ ਨਗਰ ਕੌਂਸਲ ਜਿੰਨੇ MC ਸਾਹਿਬਾਨ ਆ, ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਉਹਨਾਂ ਮੂਹਰੇ ਬੇਬਸ ਜਿਹੇ ਨਜ਼ਰ ਆਏ। ਤੁਸੀਂ ਤਾਂ ਹੁਣ ਵੀ ਸਰਕਾਰ 'ਚੋਂ ਫਿਰ ਵੀ ਹਦਾਇਤਾਂ ਹੀ ਜਾਂ ਬੇਨਤੀ ਜਿਹੀ ਲੱਗੀ ਆ, 2 ਸਾਲ ਹੋ ਗਏ ਸਰਕਾਰ ਨੂੰ।
ਕੋਈ ਦੇਖੋ ਦੇਖੋ ਨਹੀਂ ਨਹੀਂ, ਕੋਈ ਅਸੀਂ ਨਗਰ ਕੌਂਸਲ ਦੇ ਮੁਲਾਜ਼ਮ ਅੱਗੇ ਬੇਬਸ ਨਹੀਂ ਹੈਗੇ। ਔਰ ਤੁਹਾਨੂੰ ਇੱਕ ਗੱਲ ਦੱਸ ਦਈਏ, ਜਿੱਦਾਂ ਇੱਕ ਕਾਂ ਟੰਗੀ ਦਾ ਨਾ, ਜੇ ਕੋਈ ਨਾ ਪੁੱਛੋ ਕਾਂ ਟੰਗਦੇ ਆ ਕਿ ਐਡੀ ਕੋਈ ਬੇਬਸ ਵਾਲੀ ਗੱਲ ਨਹੀਂ। ਚਲੋ ਇੱਥੇ ਸਾਰਾ ਅਸੀਂ ਭਾਈਚਾਰੇ ਤਰੀਕੇ ਦੇ ਨਾਲ ਸਾਰਿਆਂ ਨਾਲ ਰਹੀਦਾ, ਜੁਆਇੰਟਲੀ ਫਰੈਂਡਲੀ, ਲੇਕਿਨ ਜੇ ਕੋਈ ਕੰਮ ਨਾ ਕਰੂਗਾ, ਤੁਸੀਂ ਅੱਜ ਦੇਖ ਲਿਆ, ਜੇ ਅਸੀਂ ਬੇਬਸ ਹੁੰਦੇ ਤਾਂ ਹਾਊਸ ਦੇ ਵਿੱਚ ਨਾ ਕਹਿੰਦੇ ਵੀ ਤੁਹਾਡੇ ਖਿਲਾਫ ਲਿਖਣਾ ਹੈ। ਔਰ ਕੰਮ ਮੇਰੀ ਗੱਲ ਟਾਈਮ ਬਾਉਂਡ ਕੰਮ ਨਾ ਕਰਦੇ।
ਤੇ ਪਰ ਕੋਈ
ਥੋੜ੍ਹੀਆਂ ਜਿਹੀ ਇਹਨਾਂ ਦੀਆਂ ਅਫਸਰਾਂ ਦੀਆਂ ਗਲਤੀਆਂ ਸੀਗੀਆਂ, ਇਹਨਾਂ ਨੇ ਘੱਟ ਧਿਆਨ ਦਿੱਤਾ। ਪਿੱਛੇ ਜੇ ਥੋੜ੍ਹੇ ਜਿਹੇ ਇਹਨਾਂ ਨੂੰ ਜ਼ਿਆਦਾ ਚੰਡੀਗੜ੍ਹ ਦੇ ਗੇੜੇ ਜ਼ਿਆਦਾ ਲੱਗੇ ਇਹਨਾਂ ਦੇ, ਇਸ ਕਰਕੇ ਅਸੀਂ ਵੀ ਇਹਨਾਂ ਨੂੰ ਅੱਜ ਹਦਾਇਤ ਹੀ ਕੀਤੀ ਆ, ਬੇਬਸ ਨਹੀਂ ਆ, ਹੁਕਮ ਸੁਣਾਵਾਂਗੇ ਇਹਨਾਂ ਦੇ ਅੱਗੇ, ਕੋਈ ਐਡੀ ਗੱਲ ਨਹੀਂ।
ਨਹੀਂ ਸਰ, ਸਵਾਲ ਤਾਂ ਉਹੀ ਹੈ ਨਾ ਕਿ ਟਾਈਮ ਬੌਂਡ ਪਹਿਲਾਂ ਹੀ ਬੜੀ ਵਾਰ ਕੀਤਾ, ਹੁਣ ਅੱਜ ਫੇਰ ਕਰ ਦਿੱਤਾ, ਤਾਂ ਹੀ ਬੇਬਸ ਵਾਲੀ ਗੱਲ ਕਹੀ ਆ,
ਨਹੀਂ ਜੀ, ਟਾਈਮ ਬਾਉਂਡ ਰੇਲਵੇ ਰੋਡ ਦੀ ਸੜਕ ਲਈ ਨਹੀਂ ਸੀ ਟਾਈਮ ਬਾਉਂਡ ਕੀਤਾ ਕਦੀ, ਅੱਜ ਪਹਿਲੀ ਵਾਰੀ ਕੀਤਾ।
ਕਿਉਂਕਿ ਸਰਕਾਰ ਆਈ ਨੂੰ ਹੁਣ 2 ਸਾਲ ਹੋਏ ਨੇ ਜੀ, ਮਾਰਚ ਮਹੀਨੇ।
ਨਹੀਂ ਨਹੀਂ, ਫਿਰ ਸਰਕਾਰ ਜੇ ਗਲਤੀ ਪਹਿਲੀ ਸਰਕਾਰ ਕਰ ਗਈ, 16,10,000 ਕਿੰਨੇ ਹਜ਼ਾਰ ਵਾਪਸ ਆਇਆ, ਪਹਿਲੀ ਸਰਕਾਰ ਉਹ ਗਲਤੀ ਕਰ ਗਈ। ਸੜਕ ਟਾਈਮ ਬਾਉਂਡ ਸੀ ਉਹ।
ਜੀ ਜੀ।
ਜਦੋਂ ਕੋਈ ਸੜਕ ਬਣਾਉਂਦੇ 4-5 ਸਾਲ ਦਾ ਟਾਈਮ ਹੁੰਦਾ, ਉਹਦੇ ਵਿੱਚ ਜੇ 1.5 ਸਾਲ 'ਚ ਟੁੱਟ ਗਈ, ਅਫਸਰ ਵੀ ਆਪਣੀ ਜਗ੍ਹਾ ਸਹੀ ਆ ਕਿ ਉਹ ਕਿੱਦਾਂ ਜਵਾਬਦੇਹ ਹੋਊਗੇ। ਉਹਨਾਂ ਨੂੰ ਕਿਹਾ ਵੀ ਤੁਸੀਂ ਐਸਟੀਮੇਟ ਬਣਾਓ, ਉੱਪਰ CM ਸਾਹਿਬ ਤੱਕ ਗੱਲ ਕਰਨੀ ਪਈ, ਉਹਨਾਂ ਕੋਲ ਆਰਡਰ ਕਰਾ ਕੇ।
ਇੱਕ ਸਰ ਨਾ ਐਮਈ ਸਾਹਿਬ ਨੇ ਵੀ ਗੱਲ ਆਖੀ, ਉਹ ਕਹਿੰਦੇ ਕਿ 16 ਜਗ੍ਹਾ ਤੇ ਮੈਂ ਜਾਂਦਾ, ਫਿਰ ਵੀ ਮੈਂ 3 ਦਿਨ ਇੱਥੇ ਹਾਜ਼ਰ ਰਹਿਣਾ। ਜੋ 3 ਦਿਨ ਇੱਥੇ ਰਹਿੰਦੇ ਆ ਤਾਂ 15 ਜਗ੍ਹਾ ਵੀ ਲਾਸ ਹੁੰਦਾ ਆ। ਤਾਂ ਜੇ ਸਰਕਾਰ ਨਾਲ ਗੱਲ ਕਰਕੇ ਐਮਈ ਜਿਹੜੇ ਅਸਾਮੀਆਂ ਭਰ ਦਿੱਤੀਆਂ ਜਾਣ ਉਹ।
ਦੇਖੋ ਜੀ, ਅਸਾਮੀਆਂ ਦਾ ਕੰਮ ਪੰਜਾਬ ਲੈਵਲ 'ਤੇ ਹੋ ਰਿਹਾ ਆ, ਡੇ ਬਾਏ ਡੇ ਭਰ ਹੋ ਰਹੀਆਂ।
ਜੀ
ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਹੁਣ ਪਹਿਲਾਂ ਪਿੱਛੇ ਜੇ ਪਟਵਾਰੀਆਂ ਦਾ ਮੁੱਦਾ ਸੀ, ਹੁਣ ਉਹੀ ਪਟਵਾਰੀ ਆ ਮਤਲਬ ਸਾਰਿਆਂ ਨੂੰ ਮਿਲ ਰਹੇ ਆ ਸਰਕਲ। ਇੱਦਾਂ ਹੀ ਅਫਸਰ ਸਾਹਿਬਾਨ ਕਈ ਕਈ ਘਾਟਾਂ ਹੈਗੀਆਂ, ਉਹ ਪੂਰੀਆਂ ਜਲਦੀ ਕਰ ਦਿੱਤੀਆਂ ਜਾਊਗੀਆਂ ਔਰ ਇੱਥੇ ਆਉਣ ਵਾਲੇ ਟਾਈਮ 'ਚ ਲੋਕਾਂ ਨੂੰ ਕੰਮਾਂ ਨੂੰ ਰਿਲੀਫ ਮਿਲੂਗੀ। ਔਰ ਤੁਸੀਂ ਦੇਖਿਆ ਸਟਰੀਟ ਲਾਈਟ ਦਾ ਕੰਮ ਬੜੀ ਜੰਗੀ ਪੱਧਰ 'ਤੇ ਦੁਬਾਰਾ ਸ਼ੁਰੂ ਕਰਵਾਇਆ ਆ। ਜੇ ਸੀਵਰੇਜ ਦਾ ਕੰਮ ਦੇਖੀਏ ਕਿ 1-2 ਪੁਆਇੰਟ ਛੱਡ ਕੇ ਸੀਵਰੇਜ ਕੁਛ ਹੱਦ ਤੱਕ ਠੀਕ ਹੋਇਆ। ਰੇਲਵੇ ਰੋਡ ਦਾ ਮੁੱਦਾ ਇੱਕ ਰੇਲਵੇ ਰੋਡ ਹੋਇਆ, ਸਲੋਅ ਰੋਡ ਹੋਇਆ, ਜਿੱਥੋਂ ਹਰ ਦੁਨੀਆ ਲੰਘਦੀ, ਸਾਂਝੀਆਂ ਕੰਮਾਂ ਉਹਨਾਂ ਲਈ ਥੋੜ੍ਹਾ ਜਿਹਾ ਜੇ ਉਹ ਟੈਕਨੀਕਲ ਪੁਆਇੰਟ ਨਾ ਹੁੰਦਾ ਤਾਂ ਸ਼ਾਇਦ ਅੱਜ ਰੇਲਵੇ ਰੋਡ ਦਾ ਮੁੱਦਾ ਹੀ ਨਾ ਹੁੰਦਾ।
ਚਲੋ ਵੈਸੇ ਇੱਕ ਗੱਲ ਦੀ ਤਾਰੀਫ ਬਣਦੀ, ਤੁਹਾਡਾ ਤਜਰਬਾ ਬਹੁਤ ਆ, ਤੁਸੀਂ ਜਿਹੜੇ ਸਵਾਲ ਪੁੱਛਦੇ ਉਹਨਾਂ ਦਾ ਜਵਾਬ ਵੀ ਤੁਹਾਨੂੰ ਹੀ ਪਤਾ ਸੀਗਾ। ਜਿਵੇਂ ਤੁਸੀਂ ਸੀਵਰੇਜ ਬੋਰਡ ਦੇ ਜਿਹੜੇ ਮੈਡਮ ਸੀਗੇ ਉਹਨਾਂ ਨੂੰ ਸਮਝਾਇਆ ਕਿ ਇਹਦਾ ਜਵਾਬ ਆਹ ਬਣਨਾ, ਇਹਦਾ ਜਵਾਬ ਆਹ ਬਣਨਾ।
ਦੇਖੋ ਦੇਖੋ 20-22 ਸਾਲ ਹੋ ਗਏ, 25 ਸਾਲ ਹੀ ਹੋ ਚੱਲੇ ਇਸ ਨਗਰ ਕੌਂਸਲ ਨਾਲ ਰਿਲੇਟਡ, ਅਤੇ ਹੁਣ ਤੱਕ ਦਾ ਜਿੱਦਾਂ ਬੱਚਾ ਸ਼ੁਰੂ ਤੋਂ ਪੜ੍ਹ ਕੇ ਲਾਸਟ ਤੱਕ BA ਕਰ ਜਾਂਦਾ, ਉਹਨੂੰ ਸਾਰੇ ਪੁਆਇੰਟ ਪਤਾ ਹੁੰਦੇ।
ਤਜਰਬਾ ਚਲੋ ਮੈਟਰ ਕਰਦਾ
ਹੁਣ ਤਾਂ ਅਸੀਂ ਇਹਨਾਂ ਦੀ ਕਮੇਟੀ ਦੀ ਤਾਂ PhD ਆ ਜੀ।
ਨਗਰ। ਚਲੋ ਠੀਕ ਹੈ।
ਸਰ, ਇੱਕ ਉਹ ਦੁਕਾਨ ਬਾਰੇ ਬਹੁਤ ਮਸਲਾ ਉੱਠਿਆ ਜੀ,
ਕਿਹੜੀ ਦੁਕਾਨ ਬਾਰੇ ਜੀ?
ਜਿਹੜੇ MC ਭੂੰਬਲਾ ਜੀ।
MC ਸਾਹਿਬ ਵੱਲੋਂ ਦੁਕਾਨ 'ਤੇ ਕਹਿੰਦੇ ਕਬਜ਼ਾ ਕੀਤਾ ਗਿਆ।
ਆਓ ਮੈਡਮ ਬੀਕਾ ਮੈਡਮ ਜੀ ਨੇ ਮੁੱਦਾ ਉਠਾਇਆ ਆ ਔਰ ਜੋ ਬਣਦੀ ਕਾਰਵਾਈ ਆਈਓ ਸਾਹਿਬ ਨੂੰ ਕਿਹਾ ਕਰੋ। ਸਬਲੈਟ ਜੇ ਹੋਈ ਆ ਤਾਂ ਗਲਤ ਹੋਈ ਆ।
ਅੱਛਾ ਜੀ, ਇੱਕ ਨਹਿਰ ਦੇ ਨਾਲ ਨਾਲ ਇੱਕ ਸੜਕ ਬਣੀ ਹੈ ਜਿਹੜੀ ਸ਼ੂਗਰ ਮਿਲ ਦੇ ਵਿੱਚ ਗੰਨਾ ਲਿਜਾਣ ਵਾਸਤੇ, ਸੌਖ ਕਰਨ ਵਾਸਤੇ, ਲੇਕਿਨ ਮੂਹਰੇ ਫਾਟਕ ਦੇ ਜਿਹੜਾ ਫਾਟਕ ਨਹੀਂ ਲੱਗ ਰਿਹਾ, ਉਹ ਮੁੱਦਾ ਬੜਾ ਗੰਭੀਰ ਹੈਗਾ, ਇੰਨਾ ਪੈਸਾ ਲੱਗਣ ਦੇ ਬਾਵਜੂਦ ਵੀ।
ਹਾਂਜੀ, ਉਹਦਾ ਹੋ। ਦੇਖੋ ਉਹ ਸੜਕ, ਦੇਖੋ ਸੜਕ ਬਣਾਉਣ ਤੋਂ ਪਹਿਲਾਂ ਸਾਨੂੰ ਚਾਹੀਦਾ ਸੀਗਾ ਮੌਕਿਆਂ ਦੇ ਉਸ ਟਾਈਮ ਦੇ ਪ੍ਰਸ਼ਾਸਨ ਨੂੰ, ਹਾਕਮਾਂ ਨੂੰ ਕਿ ਪਹਿਲਾਂ ਰੇਲਵੇ ਦਾ ਮੁੱਦਾ ਹੱਲ ਕਰਦੇ। ਸੜਕ ਬਣ ਗਈ ਆ, ਲੇਕਿਨ ਉਹ ਬੇਵਸ ਆ ਉਹ ਸੜਕ 'ਤੇ ਲੰਘਣ ਤੋਂ। ਲੇਕਿਨ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੀ ਚੱਲ ਰਹੀ ਆ ਰੇਲਵੇ ਨਾਲ ਗੱਲਬਾਤ, ਲੈਟਰ ਆਦਾਨ ਪ੍ਰਦਾਨ ਹੋ ਰਹੇ ਆ। ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਰਿਜ਼ਲਟ ਮਿਲੂਗਾ।